ਦਰਜੀ ਦਾ ਕੰਮ ਕਰਦਾ ਵਿਅਕਤੀ ਪੈ ਗਿਆ ਚੋਰੀ ਦੇ ਕੰਮ ਦੇ ਵਿੱਚ ਅਤੇ ਸਾਥੀ ਨਾਲ ਮਿਲ ਕੇ ਕੀਤੀ ਚੋਰੀ। ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਦੋਨਾਂ ਨੂੰ ਕੀਤਾ ਗ੍ਰਿਫਤਾਰ, ਕੁਝ ਸਮਾਨ ਵੀ ਕਰਵਾਇਆ ਗਿਆ ਬਰਾਮਦ। ਮਾਮਲਾ ਬਠਿੰਡਾ ਦੇ ਅਮੋਹਾ ਗਾਰਡਨ ਮਲੋਟ ਰੋਡ ਦਾ, ਜਿੱਥੇ ਇੱਕ ਠੇਕੇਦਾਰ ਉਸ ਉੱਥੇ ਬਣ ਰਹੀਆਂ ਕੋਠੀਆਂ ਦੇ ਅੰਦਰ ਕੰਮ ਕਰ ਰਿਹਾ ਸੀ, ਤਾਂ ਕੁਝ ਵਿਅਕਤੀਆਂ ਵੱਲੋਂ ਉਸ ਦੇ ਅੰਦਰੋਂ ਬਿਜਲੀ ਦਾ ਅਤੇ ਹੋਰ ਸਮਾਨ ਜਿਹੜਾ ਹੈ ਉਹ ਚੋਰੀ ਕਰ ਲਿਆ ਗਿਆ, ਜਿਸ ਤੇ ਕਾਰਵਾਈ ਕਰਦੇ ਹੋਏ ਥਾਣਾ ਥਰਮਲ ਵਿਖੇ ਦੋ ਵਿਅਕਤੀਆਂ ਨੂੰ ਮਾਮਲਾ ਦਰਜ ਕਰਕੇ ਗ੍ਰਿਫਤਾਰ ਕੀਤਾ ਅਤੇ ਇਹਨਾਂ ਦੇ ਕੋਲੋਂ ਚੋਰੀ ਕੀਤਾ ਹੋਇਆ ਸਮਾਨ ਵੀ ਬਰਾਮਦ ਕੀਤਾ ਗਿਆ। ਦੱਸ ਦਈਏ ਕਿ ਇਹਨਾਂ ਦੇ ਵਿੱਚ ਇੱਕ ਵਿਅਕਤੀ ਜੋ ਦਰਜੀ ਦਾ ਕੰਮ ਕਰਦਾ ਹੈ ਅਤੇ ਦਰਜੀ ਦੇ ਕੰਮ ਕਰਦਾ ਕਰਦਾ ਇਹ ਵਿਅਕਤੀ ਚੋਰੀ ਦੇ ਚੱਕਰ ਦੇ ਵਿੱਚ ਪੈ ਗਿਆ ਅਤੇ ਚੋਰੀ ਕਰਨ ਦੇ ਮਾਮਲੇ ਦੇ ਵਿੱਚ ਹੁਣ ਇਸ ਨੂੰ ਥਾਣਾ ਥਰਮਲ ਦੀ ਪੁਲਿਸ ਪਾਰਟੀ ਵੱਲੋਂ ਗ੍ਰਿਫਤਾਰ ਕੀਤਾ ਹੈ ਤੇ ਇਹਨਾਂ ਦੇ ਕੋਲੋਂ ਚੋਰੀ ਦਾ ਸਮਾਨ ਹੈ ਜਿਹੜਾ ਉਹ ਵੀ ਆਪਣਾ ਇਹਨਾਂ ਵੱਲੋਂ ਬਰਾਮਦ ਕਰਵਾਇਆ ਗਿਆ ਤੇ ਇਹਨਾਂ ਨੂੰ ਮਾਮਲਾ ਦਰਜ ਕਰਕੇ ਇਹਨਾਂ ਨੂੰ ਬੰਦ ਹਵਾਲਾਤ ਕੀਤਾ ਗਿਆ। ਏਐਸਆਈ ਬਿੰਦਰ ਸਿੰਘ ਨੇ ਜਾਣਕਾਰੀ ਦਿੰਦੇ ਹੋਏ ਦੱਸਿਆ ਕਿ ਅੱਜ ਇਹਨਾਂ ਨੂੰ ਮਾਨਯੋਗ ਅਦਾਲਤ ਦੇ ਵਿੱਚ ਪੇਸ਼ ਕਰਕੇ ਇਹਨਾਂ ਦਾ ਰਿਮਾਂਡ ਹਾਸਲ ਕੀਤਾ ਜਾਵੇਗਾ ਤੇ ਹੋਰ ਡੂੰਘਾਈ ਦੇ ਨਾਲ ਇਹਨਾਂ ਦੇ ਕੋਲੋਂ ਪੁੱਛਗਿੱਛ ਕੀਤੀ ਜਾਵੇਗੀ।
ਹਾਂਜੀ ਬਾਈ ਜੀ, ਕੀ ਨਾਮ ਹੈ ਤੁਹਾਡਾ?
ਏਐਸਆਈ ਬਿੰਦਰ ਸਿੰਘ ਜੀ।
ਬਿੰਦਰ ਜੀ, ਦੋ ਚੋਰ ਫੜੇ ਹੈਗੇ ਆ, ਕੀ ਕਹਿਣਾ ਚਾਹੋਗੇ?
ਜੋ ਚੋਰ ਫੜੇ ਜੇ ਇਹਨਾਂ ਨੇ ਸਾਡੇ ਅਮੋਹਾ ਗਾਰਡ ਦਾ ਜੀ ਇੱਥੇ ਅਹ ਉੱਥੇ ਅਹ ਸ੍ਰੀਪਾਲ ਜੀ ਨੇ, ਉਹਨਾਂ ਨੇ ਸਾਨੂੰ ਆਪਣਾ ਬਿਆਨ ਦਰਜ ਕਰਾਇਆ ਸੀ ਵੀ ਸਾਡੇ ਜਿਹੜੀ ਉੱਥੇ ਕੋਠੀ ਦਾ ਕੰਮ ਚੱਲ ਰਿਹਾ ਸੀਗਾ, ਇਹ ਸਾਡੇ ਚੋਰੀ ਹੋ ਗਈ ਹੈ। ਉਸ ਦੇ ਪੜਤਾਲ ਦੇ ਸੰਬੰਧ ਅਸੀਂ ਇੱਥੇ ਆਹ ਨਾਕਾਬੰਦੀ ਕਰਕੇ ਜੀ ਦੋ ਬੰਦੇ ਗ੍ਰਿਫਤਾਰ ਕੀਤੇ ਹੈ। ਇੱਕ ਉਹਨਾਂ ਕੋਲ ਕਾਰ ਬਰਾਮਦ ਕੀਤੀ ਹੈ। ਕਾਰ ਦੇ ਵਿੱਚ ਜਿਹੜਾ ਇੱਕ ਪਲੰਬਰ ਦਾ ਜਿਹੜਾ ਆਪਣਾ ਕੋਠੀ ਦੇ ਵਿੱਚ ਸਮਾਨ ਤੇ ਇੱਕ ਮੋਟਰ, ਉਹ ਚੀਜ਼ਾਂ ਸਾਨੂੰ ਬਰਾਮਦ ਹੋ ਗਈਆਂ।
ਅੱਛਾ, ਇਹ ਵਿਅਕਤੀ ਕਿੰਨੇ ਟਾਈਮ ਤੋਂ ਇਸ ਤਰ੍ਹਾਂ ਦੀਆਂ ਵਾਰਦਾਤਾਂ ਕਰ ਰਹੇ ਸੀ?
ਇਹਨਾਂ ਚੋਂ ਇੱਕ ਬੰਦਾ ਤਾਂ ਨਵੇਂ ਹੈ ਜੀ ਤੇ ਦੋ ਬੰਦੇ, ਇੱਕ ਬੰਦੇ ਜੋਰਾਵਰ ਸਿੰਘ ਤੇ ਪਹਿਲਾਂ ਦੋ ਮੁਕੱਦਮੇ ਦਰਜ ਨੇ ਜੀ ਚੋਰੀ ਦੇ।
ਤੇ ਕੋਈ ਨਸ਼ਾ ਪੱਤਾ ਵੀ ਕਰਦੇ ਆ?
ਹਾਂ, ਨਸ਼ਾ ਪੱਤਾ ਵੀ ਕਰਦੇ ਜੀ।
ਤੇ ਕੰਮ ਕਾਰ ਕੀ ਕਰਦੇ ਆ?
ਕੰਮ ਆ ਜਿਹੜਾ ਜੋਰਾਵਰ ਸਿੰਘ ਸੀ ਤਾਂ ਪਹਿਲਾਂ ਸਿਲਾਈ ਦਾ ਕੰਮ ਕਰਦਾ ਸੀਗਾ ਜੀ ਤੇ ਦੂਸਰਾ ਦਿਹਾੜੀ ਕਰਦਾ।
ਤੇ ਕਿਸ ਤਰ੍ਹਾਂ ਦੀ ਕਾਰਵਾਈ ਕੀਤੀ ਜਾ ਰਹੀ ਹੈ?
ਇਹ ਤਾਂ ਮੁਕੱਦਮਾ ਨੰਬਰ ਸੈਂਤੀ ਬਟਾ ਪੱਚੀ ਚੋਰੀ ਦਾ ਦਰਜ ਕੀਤਾ ਜੀ। ਅੱਜ ਇਹਨਾਂ ਨੂੰ ਇਲਾਕਾ ਮੈਜਿਸਟ੍ਰੇਟ ਸਾਹਿਬ ਜੀ ਪੇਸ਼ ਕਰਾਂਗੇ।
ਇਸ ਤਰ੍ਹਾਂ ਦੇ ਜਿਹੜੇ ਕ੍ਰਾਈਮ ਕਰਦੇ ਆ ਵਿਅਕਤੀ, ਕੀ ਕਹਿਣਾ ਚਾਹੋਗੇ ਇਹਨਾਂ ਨੂੰ?
ਇਹ ਜਿਹੜੇ ਮਾਰੇ ਆ ਸਾਨੂੰ ਮਾਨਯੋਗ ਸਾਡੇ ਸੀ ਸਾਹਿਬ ਦੀਆਂ ਹਦਾਇਤਾਂ ਨੇ ਜੀ, ਕ੍ਰਾਈਮ ਕਰਨ ਵਾਲੇ ਬੰਦੇ ਤੇ ਵੱਧ ਤੋਂ ਵੱਧ ਗ੍ਰਿਫਤਾਰ ਕਰਕੇ ਇਹਨਾਂ ਨੂੰ ਜੇਲ੍ਹ ਭੇਜਿਆ ਜਾਵੇ, ਜੋ ਕਿ ਜਿਹੜਾ ਕ੍ਰਾਈਮ ਹੈ ਰੁਕ ਸਕੇ ਸਾਡਾ।